ਕੋ ਅਸੀਂ ਆਮ ਆਦਮੀ ਪਾਰਦੀ ਨਾਲ ਸਾਂ ਉਹਨਾਂ ਵੱਲ ਵੀ ਜਿਹੜਾ ਹਲਕਾ ਚਾਰ ਸੀ ਅਸੀਂ ਗਏ ਸਾਂ ਉਹਨਾਂ ਨੇ ਆਖਿਆ ਵੀ ਤੁਹਾਡੇ ਪਿੰਡ 'ਚ ਇਲੈਕਸ਼ਨ ਹੋਣੀ ਆ ਅਸੀਂ ਤੱਕਾਛਾਈ ਨਹੀਂ ਕਰਾਂਗੇ ਆਰੋ ਉੱਤੇ ਇੰਨਾ ਪ੍ਰਭਾਵ ਪਾ ਕੇ ਉਹਨੂੰ ਚੁੱਕ ਕੇ ਲੈ ਗਏ ਜੀ ਉੱਥੋਂ ਕਰਕੇ ਪੈਸੇ ਦਾ ਗੇਮ ਲਾ ਲਓ ਕੋਈ ਢੰਗ ਲਾ ਲਓ 18 ਸੀ ਨਾਮਜ਼ਦਗੀਆਂ ਜਿਹੜੀਆਂ ਫਾਈਲਾਂ ਭਰੀਆਂ ਸੀ ਸਰਪੰਚੀ ਦੀਆਂ ਪੰਚੀ ਦੀਆਂ ਜਿਹਦੇ ਵਿੱਚੋਂ ਇੱਕ ਵੀ ਇਹਨਾਂ ਨੇ ਨਹੀਂ ਰਹਿਣ ਦਿੱਤੀ ਸਾਰੀਆਂ ੜਾਤ ਮੈਂ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹਨਾ ਵੀ ਜੇ ਤੁਸੀਂ ਸਾਡੇ ਹੱਕ ਜਿਹੜੇ ਸਾਡੇ ਆ ਜੇ ਉਹ ਨਹੀਂ ਤੁਸੀਂ ਸਾਨੂੰ ਦੇਣੇ ਜਾਂ ਡੈਮੋਕ੍ਰੇਸੀ ਜਿਹੜੀ ਆ ਉਹਨੂੰ ਬਹਾਲ ਨਹੀਂ ਰੱਖ ਸਕਦੇ ਤੇ ਤੁਸੀਂ ਵੈਸੇ ਨੋਮੀਨੇਟ ਕਰ ਦਿਆ ਕਰੋ ਸਰਪੰਚਾਂ ਨੂੰ ਵੀ ਆ ਸਾਡੇ ਵੱਲੋਂ ਬਣ ਗਿਆ ਵਾ ਬਿਲਕੁਲ ਧੱਕੇਸ਼ਾ ਹੀ ਹੋਈ ਹੈ ਜੀ ਸ਼ਰੇਆਮ 18 ਤੋਂ 18 ਇੱਕ ਬੰਦੇ ਦੇ ਵੀ ਕਾਗਜ਼ ਜਿਹੜੇ ਅਸੀਂ ਭਰੇ ਸੀ ਉਹ ਵਕੀਲਾਂ ਨੇ ਚੈੱਕ ਕੀਤੇ ਆਰਓ ਜਿਹੜੇ ਲੱਗੇ ਸੀ ਉਹਨਾਂ ਚੈੱਕ ਕੀਤੇ ਜਿਹਦੇ ਵਿੱਚੋਂ ਆਪਣੇ ਐਨਓਸੀ ਵੀ ਲੱਗੀ ਸੀ ਚੁੱਲਾ ਟੈਕਸ ਵੀ ਲੱਗਾ ਸੀ ਕੋਈ ਵੀ ਉਹਦੇ ਵਿੱਚ ਤਰੂਟੀ ਨਹੀਂ ਸੀ ਪਰ ਇਸ ਦੇ ਬਾਵਜੂਦ ਨਾ ਸਾਨੂੰ ਰੀਜਨ ਦੱਸਿਆ ਕਿ ਕਿਹੜੀ ਗੱਲਾਂ ਕੱਟੇ ਗਏ ਆ ਬਸ ਲਿਸਟਾਂ ਸਾਡੀਆਂ ਕੱਲ੍ਹ ਦੀਆਂ ਰੋਕੀਆਂ ਸੀ ਅੱਜ 4 ਵਜੇ ਤੇ ਅੱਜ 4 ਵਜੇ ਦਾ ਸਮਾਂ ਲੰਘ ਗਿਆ ਲੋਕਾਂ ਦੀਆਂ ਲੱਗੀਆਂ ਸਾਰਿਆਂ ਦੀਆਂ ਸਾਡੇ ਪਿੰਡ ਦੀ ਲਿਸਟ 4 ਵਜੇ ਉਹ ਲੱਗੀ ਆਰ ਉਹਨੂੰ ਚੁੱਕ ਕੇ ਲੈ ਕੇ ਹਸਪੀਟਲ ਦਾਖਲ ਕਰਾਤਾ ਮਤਲਬ ਇੰਨਾ ਧੱਕੇਸ਼ਾਈ ਇਹ ਸਰਕਾਰ ਇਹ ਬਦਲਾਅ ਵੇਖੋ ਜੀ 92 ਸੀਟਾਂ ਦਿੱਤੀਆਂ ਅਸੀਂ ਵੀ ਚੰਗੇ ਭਲੇ ਇੱਥੇ ਏਰੀਆ ਦੇ ਵਿੱਚ ਬਿਲੋਂਗ ਕਰਦੇ ਆਂ ਪਰ ਇਹੋ ਜਿਹਾ ਧੱਕਾ ਸੀ ਪਹਿਲੀਆਂ ਸਰਕਾਰਾਂ 'ਚ ਨਹੀਂ ਵੇਖਿਆ ਕਿਤੇ 18 ਸਾਡੇ ਵੱਲੋਂ ਖੜੇ ਸੀ ਜੀ ਤੇ ਉਹਨਾਂ ਦੇ ਵਿੱਚੋਂ 18 ਦੀ 18 ਰਿਜੈਕਟ ਕਰ ਦਿੱਤੀਆਂ ਗਈਆਂ ਤੇ ਬਾਕੀ ਇਹ ਇੱਥੇ ਨਹੀਂ ਕੰਮੂਗਾ ਹੀ ਹਾਈ ਕੋਰਟ ਤੱਕ ਜਾਵਾਂਗੇ ਇਹ ਬੇਇਨਸਾਫੀ ਆ ਇਹ ਕੋਈ ਇਨਸਾਫ ਨਹੀਂ ਕੋਈ ਲੋਕਤੰਤਰ ਨਹੀਂਗਾ ਹੈਗਾ ਇਹ ਕਿ ਇੱਕ ਬੰਦਾ ਪੈਸੇ ਦੇ ਕੇ ਦੇ 18 ਦੀ 18 ਹੀ ਰਿਜੈਕਟ ਕਰ ਦਵੇ ਵਕੀਲਾ ਥਰੂ ਆਪਾਂ ਭਰੀਆਂ ਤਿੰਨ ਵਕੀਲਾ ਨੇ ਚੈੱਕ ਕੀਤੀਆਂ ਫਾਈਲਾਂ ਫਿਰ ਵੀ ਰਿਜੈਕਟ ਕਰ ਦਿੱਤੀਆਂ ਗਈਆਂ ਤੇ ਸੱਚੇ ਹੋਣ ਲਈ ਇੱਕ ਦੋ ਆਪਣੀ ਵੀ ਰਿਜੈਕਟ ਕਰਵਾ ਲਈ ਤੇ ਅਸੀਂ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਕਿ ਪਿੰਡ ਵਿੱਚ ਆਮ ਚੋਣਾ ਕਰਵਾਈਆਂ ਜਾਣ ਇੱਕ ਡੱਬਾ ਰੱਖਿਆ ਜਾਵੇ ਜੇ ਇਹਨੂੰ 20% ਤੋਂ ਵੱਧ ਵੋਟਾਂ ਪੈ ਜਾਣ ਤੇ ਅਸੀਂ ਆਪਣੀ ਹਾਰ ਮੰਨ ਲਾਂਗੇ ਇਹ ਕੋਈ ਲੋਕਤੰਤਰ ਨਹੀਂ ਹੈਗਾ ਇਹ ਕਹਿਣਾ ਚਾਹੁੰਦੇ ਆ ਕਿ ਜਿਨ੍ਹਾਂ ਦਾ ਨਾਮ ਚੋਣਾ ਆ ਪੰਚਾਇਤੀ ਚੋਣਾ ਤੇ ਚੋਣਾ ਜਰੂਰ ਹੋਣੀਆਂ ਚਾਹੀਦੀਆਂ ਜੇ ਕਾਗਜ਼ ਰੱਦ ਦੀ ਗੱਲ ਆ ਕੋਈ ਇੱਕ ਫਾਈਲ ਰੱਦ ਹੋ ਜਾਂਦੀ ਕੋਈ ਦੋ ਹੋ ਜਾਂਦੀਆਂ ਕੋਈ ਤਿੰਨ ਹੋ ਜਾਂਦੀਆਂ 18 ਦੀਆਂ 18 ਰੱਦ ਹੋਣ ਦਾ ਕਾਰਨ ਤੇ ਇਹੀ ਆ ਕਿ ਇਹ ਪ੍ਰਸ਼ਾਸਨ ਨੇ ਖੁਦ ਰੱਦ ਕੀਤੀਆਂ ਨੇ ਤੇ ਇਦਾਂ ਜਿਹੜਾ ਵਾ ਉਹ ਸ਼ੀਨਾ ਤੇ ਕੀ ਕਿਸੇ ਵੀ ਪਿੰਡ ਵਿੱਚ ਨਹੀਂ ਹੋਣਾ ਚਾਹੀਦਾ ਪਰ ਸੋਣ ਦੇ ਵਿੱਚ ਇਹ ਆ ਕਿ ਤਿੰਨ ਵਾਰ ਤੇ 15 ਸਾਲ ਮਤਲਬ ਲਾ ਲਓ ਤੁਸੀਂ ਤਿੰਨ ਵਾਰੀਆਂ ਤੋਂ ਕਾਗਜ਼ ਰੱਦ ਕਰਕੇ ਸਰਪੰਚ ਬੰਦੇ ਆ ਰਹੇ ਨੇ ਇੱਕ ਪਰਿਵਾਰ ਦੇ ਜੀ ਤੇ ਆਪਾਂ ਤੇ ਇਹੀ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਕਿ ਤੁਸੀਂ ਜੇ ਚੋਣਾਂ ਦੇ ਵਿੱਚ ਤੇ ਚਲੋ ਹੁਣ ਜੋ ਕਰਨਾ ਹੈ ਕਰ ਦਿੱਤਾ ਇੱਕ ਵਾਰੀ ਪਿੰਡ ਦੇ ਵਿੱਚ ਆ ਕੇ ਵਿਊ ਜਿਹੜੇ ਆ ਲੈਣੇ ਚਾਹੀਦੇ ਨੇ ਪਿੰਡ ਦੇ ਵਿੱਚ ਇੱਕ ਆਰਜੀ ਤੌਰ ਤੇ ਤੁਸੀਂ ਚੋਣਾ ਕਰਾ ਕੇ ਵੇਖ ਲਓ ਵੀ ਵਾਕਿਆ ਜੜੀਆਂ ਵਾ ਵੋਟਾਂ ਉਹ ਪੈਂਦੀਆਂ ਜਾਂ ਨਹੀਂ ਪੈਂਦੀਆਂ ਤੇ ਜੇ ਕਾਗਜ਼ ਰੱਦ ਕਰਕੇ ਸਰਪੰਚ ਬਣਾਉਣੇ ਆ ਤੇ ਫਿਰ ਸਰਕਾਰ ਨੂੰ ਚਾਹੀਦਾ ਕਿ ਆਪਣੇ ਆਪ ਹੀ ਨਾਮਿਨੇਟ ਕਰ ਦਿਆ ਕਰੇ ਜਿਹੜੇ ਉਹਨਾਂ ਦੇ ਆਪਣੇ ਬੰਦੇ ਹੁੰਦੇ ਆ ਜਾਂ ਜਿੰਨਾਂ ਨੂੰ ਪੈਸੇ ਲੈ ਜਾਂ ਜਿਸ ਵੀ ਤਰੀਕੇ ਦੇ ਬੰਦੇ ਆ ਉਹਨਾਂ ਨੂੰ ਨਾਮਿਨੇਟ ਕਰ ਦੇਣ ਤੇ ਚੋਣਾਂ ਦਾ ਕੰਮ ਜੜਾ ਮੁਕਾ ਦੇਣ ਕਿਉਂਕਿ ਇਦਾਂ ਲੋਕਾਂ ਦੀਆਂ ਭਾਵਨਾ ਨੂੰ ਬਹੁਤ ਜੜੀ ਠੇਸ ਪਹੁੰਚਦੀ ਆ